ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਸਾਰਿਆਂ ਦਾ Study Punjab 365 ਤੇ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਤੁਹਾਡੇ ਲਈ ਇੱਕ ਵਧੀਆ ਜੀ ਖੁਸ਼ਖਬਰੀ ਲੈ ਕੇ ਆਏ, ਜੋ ਕਿ ਜਿਵੇਂ ਤੁਹਾਨੂੰ ਪਤਾ ਬਹੁਤ ਸਾਰੀਆਂ ਭਰਤੀਆਂ ਨਿਕਲੀਆਂ ਨੇ, ਹਰ ਭਰਤੀ ਦੀ ਜਾਣਕਾਰੀ ਤੁਹਾਡੇ ਤੱਕ ਜਿਹੜੀ ਪਹੁੰਚਾਈ ਜਾਂਦੀ ਆ। ਸੋ ਉਮੀਦ ਕਰਦਾ ਹਾਂ ਜਾਣਕਾਰੀ ਤੁਹਾਨੂੰ ਵਧੀਆ ਲੱਗਦੀ ਹੋਵੇਗੀ। ਸੋ ਤੁਸੀਂ ਮੇਕ ਸ਼ੋਰ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਨੂੰ ਹਰ ਅਪਡੇਸ਼ਨ ਮਿਲਦੀ ਰਹੇ ਤੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਇਹ ਜਿਹੜੀ ਨਵੀਂ ਭਰਤੀ ਆਈ ਹੈ, ਇਹ ਹੈਗੀ ਆ ਏਅਰਪੋਰਟ ਦੇ ਵਿੱਚ, ਠੀਕ ਆ ਜੀ। ਦੱਸਦੇ ਹਾਂ ਤੁਹਾਨੂੰ ਇਸ ਦੀ ਜਿਹੜੀ ਬੇਸਿਕ ਬੇਸਿਕ ਜਾਣਕਾਰੀ। ਸਭ ਤੋਂ ਪਹਿਲਾਂ ਤੁਸੀਂ ਦੇਖੋ, ਇਹਦੇ ਵਿੱਚ ਬੋਲਿਆ ਗਿਆ ਹੈ, "Recruitment for non executive cadre in North region." Northern region ਦੀ ਹੈਗੀ ਆ। ਹੁਣ ਨਾਰਥਰਨ ਰੀਜਨ ਵਿੱਚ ਤੁਸੀਂ ਏਰੀਆ ਦੇਖੋ ਕਿਹੜੇ ਕਿਹੜੇ ਆਉਂਦੇ ਨੇ, ਕਿਹੜੀ ਕਿਹੜੀ ਸਟੇਟ ਯੂਟੀ ਆ ਰਹੀ ਆ। ਹੁਣ ਦੇਖੋ, ਇਸ ਵਿੱਚ ਚੰਡੀਗੜ੍ਹ ਯੂਟੀ, ਦਿੱਲੀ, ਹਰਿਆਣਾ, ਹਿਮਾਚਲ ਪ੍ਰਦੇਸ਼, ਜੰਮੂ ਕਸ਼ਮੀਰ, ਲਕਸ਼ਦੀਪ, ਮੱਧ ਪ੍ਰਦੇਸ਼, ਪੰਜਾਬ, ਰਾਜਸਥਾਨ, ਉੱਤਰ ਪ੍ਰਦੇਸ਼ ਤੇ ਉੱਤਰਾਖੰਡ, ਇਹ ਸਾਰਿਆਂ ਦੇ ਵਿੱਚ ਜਿਹੜੀਆਂ ਆਪਣੇ ਤੁਹਾਡੀਆਂ ਰਿਕਰੂਟਮੈਂਟ ਨਿਕਲੀ ਹੋਈ ਆ। ਹੈਗੀ ਕਾਹਦੀ ਆ? Post of senior assistant official language ਵਿੱਚ, ਠੀਕ ਆ, ਸੀਨੀਅਰ ਅਸਿਸਟੈਂਟ ਅਕਾਊਂਟਸ ਦੇ ਵਿੱਚ, ਠੀਕ ਹੈ। ਇਹ ਜਿਹੜੀਆਂ ਪੋਸਟਾਂ ਨੇ ਤੇ ਇੱਕ ਸੀਨੀਅਰ ਅਸਿਸਟੈਂਟ ਇਲੈਕਟ੍ਰੋਨਿਕ ਤੇ ਜੂਨੀਅਰ ਅਸਿਸਟੈਂਟ ਫਾਇਰ ਸਰਵਿਸ, ਇਹ ਵਾਲੀਆਂ ਪੋਸਟਾਂ ਨੇ। ਆਨਲਾਈਨ ਤੁਹਾਡਾ ਫਾਰਮ ਫਿਲ ਹੋਣਾ ਹੈ। ਹੁਣ ਲਾਸਟ ਡੇਟ ਤੇ ਫਸਟ ਡੇਟ ਦੀ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ, ਆਨਲਾਈਨ ਜਿਹੜੀ ਐਪਲੀਕੇਸ਼ਨ ਸ਼ੁਰੂ ਹੋਈ ਸੀ, 4 ਤਰੀਕ ਨੂੰ ਸ਼ੁਰੂ ਹੋਈ ਸੀਗੀ ਦੂਜੇ ਮਹੀਨੇ ਦੀ ਤੇ ਲਾਸਟ ਡੇਟ ਤੁਹਾਡੀ ਜਿਹੜੀ 5 ਤਰੀਕ ਤੀਜੇ ਮਹੀਨੇ ਦੀ ਹੈਗੀ ਆ। ਕਾਫੀ ਟਾਈਮ ਹੱਲੇ ਪਿਆ ਹੈ, ਸੋ ਕੋਸ਼ਿਸ਼ ਕਰਿਓ ਆਪਣਾ ਟਾਈਮ ਨਾਲ ਫਾਰਮ ਫਿਲ ਕਰ ਲਿਓ। ਹੁਣ ਗੱਲ ਕਰਦੇ ਹਾਂ ਸੀਟਾਂ। ਦੇਖੋ, ਜਿਹੜੀਆਂ ਅਫੀਸ਼ੀਅਲ ਲੈਂਗੁਏਜ ਦੇ ਵਿੱਚ 4 ਸੀਟਾਂ ਨੇ ਟੋਟਲ, ਠੀਕ ਆ ਜੀ। ਸੀਨੀਅਰ ਅਸਿਸਟੈਂਟ ਜਿਹੜੇ ਅਕਾਊਂਟ ਵਿੱਚ 21 ਨੇ, ਸੀਨੀਅਰ ਅਸਿਸਟੈਂਟ ਇਲੈਕਟ੍ਰੋਨਿਕ ਵਿੱਚ ਕਾਫੀ ਨੇ 47 ਤੇ ਫਾਇਰ ਸਰਵਿਸ ਵਿੱਚ 152 ਨੇ, ਠੀਕ ਆ ਜੀ। ਇਹ ਜਿਹੜੀ ਆਲ ਇੰਡੀਆ ਜਿਹੜੀ ਹੈਗੀ ਹੈ ਜੋਬ ਆ, ਕੋਈ ਵੀ ਫਿਲ ਕਰ ਸਕਦਾ ਹੈ। ਸੋ ਜਿਹੜੀਆਂ ਪੋਸਟਾਂ ਤੁਸੀਂ ਆਪਣੇ ਹਿਸਾਬ ਨਾਲ ਦੇਖ ਲਿਓ ਕਿ ਤੁਹਾਡੇ ਕੋਟੇ ਦੀ ਕੋਈ ਸੀਟ ਹੈ, ਤੁਸੀਂ ਉਸ ਵਿੱਚ ਐਲੀਜੀਬਲ ਹੋ ਤਾਂ ਤੁਸੀਂ ਇਹ ਫਾਰਮ ਫਿਲ ਕਰ ਸਕਦੇ ਹੋ, ਠੀਕ ਹੈ ਜੀ। ਹੁਣ ਇਹਦੇ ਵਿੱਚ ਦੇਖੋ, ਇਹਦੇ ਵਿੱਚ ਨਾ ਇਹਨਾਂ ਨੇ ਇੱਕ ਮੈਂਸ਼ਨ ਵੀ ਕੀਤਾ ਹੋਇਆ ਹੈ ਕਿ ਜਿਵੇਂ category for disabled unit suitable for jobs, ਜਿਹੜੇ ਡਿਸੇਬਲਡ ਪਰਸਨ ਨੇ ਉਹ ਕਿਵੇਂ ਦੇ ਨੇ, ਉਹਨਾਂ ਦੀ ਕੀ ਕੈਟਾਗਰੀ ਹੋ ਸਕਦੀ ਤੇ ਉਹ ਕਿਸ ਤਰ੍ਹਾਂ ਦੇ ਵਿਜ਼ਨ ਨਾਲ ਇਸ ਵਿੱਚ ਅਪਲਾਈ ਕਰ ਸਕਦੇ ਨੇ। ਬਲਾਈਂਡਨੈਸ ਦਾ ਲੋ ਵਿਜ਼ਨ ਦਿੱਤਾ ਹੋਇਆ, deaf and hard of hearing ਦਿੱਤਾ ਹੋਇਆ, ਠੀਕ ਹੈ ਜੀ। ਵੱਖ-ਵੱਖ ਜਿਹੜੀ ਇਹਦੀ ਫਿਜ਼ੀਕਲ ਰਿਕੁਆਇਰਮੈਂਟ ਹੈਗੀ ਹੈ, ਤੁਸੀਂ ਆਪਣੇ ਦੇਖ ਲਓ ਤੁਸੀਂ ਕਿਸ ਕੈਟਾਗਰੀ ਵਿੱਚ ਬਿਲੋਂਗ ਕਰਦੇ ਹੋ। ਜੇਕਰ ਤੁਹਾਡੀ ਕੈਟਾਗਰੀ ਅਵੇਲੇਬਲ ਹੈ ਤਾਂ ਤੁਸੀਂ ਫਿਲ ਕਰ ਸਕਦੇ ਹੈਗੇ ਹੋ। ਹੁਣ ਐਮੋਲੂਮੈਂਟਸ ਕੀ ਹੈਗੇ, ਤਨਖਾਹ ਜਿਸ ਲਈ ਅਸੀਂ ਜੌਬ ਕਰਨੀ ਹੈ। ਦੇਖੋ, ਪੇ ਸਕੇਲ ਜਿਹੜਾ ਤੁਹਾਡਾ 36,000 ਤੋਂ ਲੈ ਕੇ 1,10,000 ਤੱਕ ਜਾਏਗਾ ਤੇ ਪੇ ਸਕੇਲ ਲੈਵਲ ਜਿਹੜਾ ਦੂਜੇ ਲਈ 31,000 ਤੋਂ ਲੈ ਕੇ 92,000 ਤੱਕ ਜਾਏਗਾ। ਇੱਕ ਲੈਵਲ 6 ਦੇ ਸੀਨੀਅਰ ਅਸਿਸਟੈਂਟ ਨੇ, ਦੂਜੇ ਲੈਵਲ 4 ਦੇ ਜੂਨੀਅਰ ਅਸਿਸਟੈਂਟ ਨੇ, ਠੀਕ ਹੈ ਜੀ। ਹੁਣ ਦੇਖੋ, ਇਸ ਵਿੱਚ ਹੋਰ ਕੀ ਹੈਗਾ। ਉਹਨਾਂ ਲਿਖਿਆ ਹੋਇਆ ਕਿ "In the addition to basic payments, dearness allowance, perks, 35% of basic pay, HR and other benefits which include CPF, gratuity, social security scheme, medical benefits, etcetera." ਠੀਕ ਹੈ ਜੀ। ਬਾਕੀ ਜਿਹੜੀ ਬੇਸਿਕ ਚੀਜ਼ਾਂ ਤੁਹਾਡੀ ਇਸ ਵਿੱਚ ਐਡ ਹੋ ਕੇ ਤੁਹਾਨੂੰ ਜਿਹੜਾ ਉਹ ਫਾਇਦਾ ਮਿਲ ਜਾਏਗਾ। ਹੁਣ ਏਜ ਲਿਮਿਟ ਦੀ ਗੱਲ ਕਰਦੇ ਹਾਂ। ਮੈਕਸਿਮਮ ਏਜ ਕੀ ਹੈਗੀ ਆ? 30 ਸਾਲ, ਠੀਕ ਹੈ ਜੀ। ਤੇ 5 ਸਾਲ ਦੀ ਐਸਸੀ ਐਸਟੀ ਨੂੰ, 3 ਸਾਲ ਦੀ ਜਿਹੜੀ OBC ਨੂੰ ਇਸ ਵਿੱਚ ਛੂਟ ਮਿਲ ਸਕਦੀ ਹੈਗੀ ਆ।
ਠੀਕ ਆ। ਬਾਕੀ economical weaker section, ex serviceman ਦੀ ਵੀ ਜਿਹੜੀ ਇਸ ਵਿੱਚ ਉਹਨਾਂ ਨੇ ਮਿਆਦ ਜਿਹੜੀ ਛੂਟ ਜਿਹੜੀ ਦੱਸੀ ਹੋਈ ਹੈ, ਠੀਕ ਹੈ। ਹੋਰ ਇਹਦੇ ਵਿੱਚ ਦੇਖਦੇ ਹਾਂ ਬੇਸਿਕ ਬੇਸਿਕ ਕੀ ਜਾਣਕਾਰੀ ਦਿੱਤੀ ਹੋਈ ਨੇ। ਹੁਣ ਦੇਖੋ, ਅਗਨੀਵੀਰਾਂ ਦਾ ਇਸ ਵਿੱਚ ਸਪੈਸ਼ਲ ਇੱਕ ਹਾਈਲਾਈਟ ਕਰਕੇ ਮੈਂਸ਼ਨ ਕੀਤਾ ਹੋਇਆ। ਜਿਨ੍ਹਾਂ ਨੇ ਵੀ ਅਗਨੀਵੀਰ ਕੰਪਲੀਟ ਕਰ ਲਏ ਨੇ, ਉਹ ਦੇਖੋ, ਉਹਨਾਂ ਨੂੰ 3 ਸਾਲ ਦੇ ਇਸ ਵਿੱਚ ਉਹਨਾਂ ਨੇ ਰਿਲੈਕਸੇਸ਼ਨ ਦੇ ਦਿੱਤੀ ਹੈਗੀ ਹੈ ਉਮਰ ਦੀ, ਕਿ ਤੁਸੀਂ 3 ਸਾਲ ਜਿਹੜੀ ਹੈ ਇਹ 'ਚ ਕਰ ਸਕਦੇ ਹੈਗੇ ਹੋ। ਇਹ relaxation of 5 year instead of 3 year beyond the prescribed upper age limit is admissible to candidate for only first batch of Agnipath scheme. ਜਿਹੜਾ ਵੀ ਪਹਿਲਾ ਬੈਚ ਸੀਗਾ ਨਾ ਅਗਨੀਪਥ ਸਕੀਮ ਦਾ, ਉਹਨਾਂ ਨੂੰ 5 ਸਾਲ ਦੀ ਨੇ ਰਿਲੈਕਸੇਸ਼ਨ ਹੈ, ਬਾਕੀ ਅਗਨੀਵੀਰਸ ਨੂੰ 3 ਸਾਲ ਦੀ ਰਿਲੈਕਸੇਸ਼ਨ ਦਿੱਤੀ ਹੋਈ ਹੈ, ਠੀਕ ਹੈ। ਬਾਕੀ ਹੋਰ ਦੇਖੋ, ਕੁਆਲੀਫਿਕੇਸ਼ਨ ਤੇ ਮੈਟਰ ਕਰਦੀ ਹੈਗੀ ਆ, ਕਿਉਂਕਿ ਬਿਨਾਂ ਕੁਆਲੀਫਿਕੇਸ਼ਨ ਤੋਂ ਤੇ ਜੋਬ ਨਹੀਂ ਹੈਗੀ ਪੋਸੀਬਲ। ਹੁਣ ਜਿਹੜੇ ਅਸਿਸਟੈਂਟ ਅਫੀਸ਼ੀਅਲ ਲੈਂਗੁਏਜ ਵਾਲੇ ਹੈਗੇ ਨੇ, Master in Hindi English as subject at graduation level, ਠੀਕ ਹੈ ਜੀ। Master in English with Hindi as subject at graduation level, ਠੀਕ ਹੈ ਜੀ। ਦੇਖੋ, ਮਾਸਟਰ ਕਿਹਦੇ ਵਿੱਚ ਚਾਹੀਦੀ ਹੈ? ਹਿੰਦੀ ਜਾਂ ਇੰਗਲਿਸ਼ ਵਿੱਚ ਜਾਂ ਇੰਗਲਿਸ਼ ਵਿਦ ਹਿੰਦੀ ਵਿੱਚ, ਠੀਕ ਆ। ਦੋਵੇਂ ਚੀਜ਼ਾਂ ਸੇਮ ਹੀ ਨੇ, ਔਰ ਪਾ ਕੇ ਮੈਂਸ਼ਨ ਕੀਤਾ ਹੋਇਆ ਹੈ। ਇੱਕ ਹੈ Master in any subject apart from Hindi English from a recognized university along with English and Hindi as compulsory option. ਕਹਿੰਦੇ ਕਿ ਤੁਸੀਂ ਹਿੰਦੀ ਇੰਗਲਿਸ਼ ਮਤਲਬ ਤੁਸੀਂ ਕੰਪਲਸਰੀ ਕੀਤੀ ਹੀ ਹੋਣੀ ਚਾਹੀਦੀ ਹੈ, ਇਹਦੇ ਬਿਨਾਂ ਤੁਹਾਡਾ ਗੁਜ਼ਾਰਾ ਨਹੀਂ ਹੈਗਾ, ਠੀਕ ਹੈ। ਹੁਣ ਤੁਸੀਂ ਦੇਖ ਸਕਦੇ ਹੋ ਆਪਣੀ education qualification we. In additional criteria, computer literacy test in MS Office Hindi, experience 2 year of relevant experience. ਹਾਂ, ਤੁਹਾਡਾ ਜਿਹੜਾ MS office ਦਾ ਟੈਸਟ ਵੀ ਹੋਏਗਾ ਤੇ ਨਾਲ ਤੁਹਾਡੀ ਜਿਹੜੀ 2 ਸਾਲ ਦਾ ਐਕਸਪੀਰੀਅੰਸ ਵੀ ਤੁਹਾਡੇ ਕੋਲ ਹੋਣਾ ਚਾਹੀਦਾ ਹੈ। ਸੀਨੀਅਰ ਅਸਿਸਟੈਂਟ ਅਕਾਊਂਟ ਦੇ ਵਿੱਚ ਤੁਸੀਂ ਬੀਕਾਮ ਕੀਤੀ ਹੋਣੀ ਚਾਹੀਦੀ ਵਿਦ ਕੰਪਿਊਟਰ ਤੇ ਤੁਹਾਨੂੰ MS office ਚਲਾਉਣਾ ਚਾਹੀਦਾ ਹੈ ਤੇ 2 ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਹੈ। ਇਲੈਕਟ੍ਰੋਨਿਕ ਵਿੱਚ ਤੁਹਾਡੇ ਕੋਲ ਡਿਪਲੋਮਾ ਇਨ ਇਲੈਕਟ੍ਰੋਨਿਕ ਕਮਿਊਨੀਕੇਸ਼ਨ ਜਾਂ ਰੇਡੀਓ ਇੰਜੀਨੀਅਰਿੰਗ ਦਾ ਹੋਣਾ ਚਾਹੀਦਾ ਹੈ, ਪਲੱਸ 2 ਸਾਲ ਦਾ ਤੁਹਾਡਾ ਐਕਸਪੀਰੀਅੰਸ ਹੋਣਾ ਚਾਹੀਦਾ ਹੈ। ਜਿਹੜਾ ਫਾਇਰ ਸਰਵਿਸ ਆ, ਉਹਦੇ ਵਿੱਚ ਤੁਸੀਂ 10th ਪਾਸ ਕੀਤੀ ਹੋਣੀ ਚਾਹੀਦੀ ਆ, 3 ਸਾਲ ਦਾ ਅਪਰੂਵਡ ਰੈਗੂਲਰ ਡਿਪਲੋਮਾ ਹੋਣਾ ਚਾਹੀਦਾ ਤੁਹਾਡਾ ਮਕੈਨੀਕਲ ਦਾ, ਆਟੋਮੋਬਾਈਲ ਜਾਂ ਫਾਇਰ ਦੇ ਵਿੱਚ, ਔਰ ਜਿਹੜੀ 12th ਪਾਸ ਤੁਹਾਡੀ ਕੀ ਰੈਗੂਲਰ ਸਟੱਡੀ ਹੋਣੀ ਚਾਹੀਦੀ ਆ। 10ਵੀਂ ਦੇ ਨਾਲ ਤੁਹਾਡੇ ਕੋਲ ਇਹ ਐਕਸਪੀਰੀਅੰਸ ਹੋਣਾ ਚਾਹੀਦਾ ਹੈ, ਠੀਕ ਹੈ ਜੀ, ਇਹ ਵਾਲਾ, ਜਾਂ ਤੁਸੀਂ ਕੀ ਕੀਤਾ ਹੋਣਾ ਚਾਹੀਦਾ, ਇਕੱਲੀ 12th ਕੀਤੀ ਹੋਣੀ ਚਾਹੀਦੀ ਹੈ। ਫੋਰ ਤੁਹਾਡੇ ਕੋਲ ਡਰਾਈਵਿੰਗ ਲਾਇਸੈਂਸ ਹੋਣਾ ਚਾਹੀਦਾ, valid heavy driving licence, valid medium vehicle licence ਔਰ 1 year before the date of advertisement ਜਾਂ ਵੈਲਿਡ ਲਾਈਟ ਮੋਟਰ ਵਹੀਕਲ ਤੁਹਾਡੇ ਕੋਲ ਜਿਹੜਾ ਤੇ 2 ਸਾਲ ਐਡਵਰਟਾਈਜ਼ਮੈਂਟ ਤੋਂ ਪਹਿਲਾਂ ਦਾ ਹੋਣਾ ਚਾਹੀਦਾ। ਮਤਲਬ ਲਾਇਸੈਂਸ ਵੀ ਜ਼ਰੂਰੀ ਹੈਗਾ ਆ। ਤੇ ਜਦੋਂ ਐਡਵਰਟਾਈਜ਼ਮੈਂਟ ਆਈ ਹੈ, ਇਹ ਨਹੀਂ ਕਿ ਤੁਸੀਂ ਹੁਣ ਅਪਲਾਈ ਕਰਕੇ ਤੇ ਕਹੋ ਕਿ ਮੈਂ ਭਰ ਲਾਂ, ਉਹ ਨਹੀਂ, ਇਹ ਐਡਵਰਟਾਈਜ਼ਮੈਂਟ ਆਉਣ ਤੋਂ ਘੱਟੋ ਘੱਟ ਸਾਲ ਪਹਿਲਾਂ ਦਾ। ਆਈਸਾਈਟ ਤੁਹਾਡੀ 6/6 ਚਾਹੀਦੀ ਹੈਗੀ ਆ, ਮੇਲ ਫੀਮੇਲ ਕੋਈ ਵੀ ਹੋਏ, ਕਲਰ ਵਿਜ਼ਨ ਨੋਰਮਲ ਚੱਲੇਗਾ, ਨਾਈਟ ਬਲਾਈਂਡਨੈਸ ਐਬਸੈਂਟ ਇਹ ਨਹੀਂ ਹੋਣੀ ਚਾਹੀਦੀ ਤੁਹਾਡੇ ਕੋਲ, ਠੀਕ ਹੈ ਜੀ। ਬਾਕੀ hearing problem, speech problem, normal height ਤੁਹਾਡੀ 167 ਸੈਂਟੀਮੀਟਰ ਤੋਂ ਘੱਟ ਨਹੀਂ ਹੋਣੀ ਚਾਹੀਦੀ ਮੇਲ ਦੀ ਤੇ ਫੀਮੇਲ ਦੀ 157 ਤੋਂ ਘੱਟ ਨਹੀਂ ਹੋਣੀ ਚਾਹੀਦੀ।
Weight ਤੁਹਾਡਾ 55 kg ਤੋਂ ਘੱਟ ਨਹੀਂ ਹੋਣਾ ਚਾਹੀਦਾ ਤੇ ਫੀਮੇਲਸ ਦਾ 45 ਤੋਂ ਘੱਟ ਨਹੀਂ ਹੋਣਾ ਚਾਹੀਦਾ, ਠੀਕ ਆ ਜੀ। ਬਾਕੀ ਦੇਖੋ, ਨੋਕਿੰਗ ਨੀ, ਜਿਵੇਂ bow legs, degree of squint, ਇਹ ਸਾਰੀਆਂ ਪ੍ਰੋਬਲਮ ਨੇ ਜਿਸ ਫਿਜ਼ੀਕਲ ਜਿਹੜਾ ਤੁਹਾਡਾ ਫਿੱਟ ਹੋਣਾ ਚਾਹੀਦੀ। ਇਹ ਪ੍ਰੋਬਲਮ ਤੁਹਾਡੀ ਫਾਇਰ ਸਰਵਿਸ ਵਿੱਚ ਨਹੀਂ ਹੋਣੀ ਚਾਹੀਦੀ। ਸਿਲੈਕਸ਼ਨ ਪ੍ਰੋਸੈਸ ਕੀ ਹੈਗਾ? ਸਭ ਤੋਂ ਪਹਿਲਾਂ ਤੁਹਾਡਾ ਜਿਹੜਾ ਕੰਪਿਊਟਰ ਬੇਸਡ ਟੈਸਟ ਹੋਏਗਾ 2 ਘੰਟੇ ਦਾ, ਫਿਰ ਤੁਹਾਡਾ ਕੰਪਿਊਟਰ ਦੇ MS office ਤੇ ਟੈਸਟ ਹੋਏਗਾ ਤੇ ਡਾਕੂਮੈਂਟ ਵੈਰੀਫਿਕੇਸ਼ਨ। ਸਿੰਪਲ ਇਹੀ ਤੁਹਾਡਾ ਜਿਹੜਾ ਟੈਸਟ ਹੋਏਗਾ, ਠੀਕ ਹੈ। ਹੁਣ ਦੇਖੋ, ਅੱਗੇ ਜਿਹੜਾ ਸੀਨੀਅਰ ਅਸਿਸਟੈਂਟ ਵਾਲਾ ਹੈ, ਉਹ 2 ਘੰਟੇ ਦਾ ਟੈਸਟ ਹੋਏਗਾ। ਇਸ ਵਿੱਚ ਤੁਹਾਡਾ computer, MS Office, qualifying nature ਤੇ ਡਾਕੂਮੈਂਟ ਵੈਰੀਫਿਕੇਸ਼ਨ। ਇਲੈਕਟ੍ਰੋਨਿਕ ਵਿੱਚ ਵੀ ਸੇਮ ਪ੍ਰੋਸੀਜਰ ਹੈਗਾ ਆ, ਠੀਕ ਹੈ। ਤੇ ਜੂਨੀਅਰ ਜਿਹੜਾ ਅਸਿਸਟੈਂਟ ਫਾਇਰ ਸਰਵਿਸ ਵਿੱਚ ਤੁਹਾਡਾ ਜਿਹੜਾ ਰਿਟਨ ਐਗਜ਼ਾਮ ਹੋਏਗਾ ਕੰਪਿਊਟਰ ਬੇਸਡ 2 ਘੰਟੇ ਦਾ ਤੇ ਸਿਲੇਬਸ ਤੁਹਾਡਾ ਮੈਂਸ਼ਨ ਕੀਤਾ ਹੋਏਗਾ, 50% question of subject relating ਹੋਣਗੇ, 50% ਤੁਹਾਡੇ ਜਿਹੜੇ ਜਨਰਲ ਨੌਲੇਜ, ਇੰਟੈਲੀਜੈਂਸ, ਐਪਟੀਟਿਊਡ ਤੇ ਇੰਗਲਿਸ਼ ਦੇ ਹੋਣਗੇ, ਠੀਕ ਆ। ਇਹ ਸੀਗੀ ਬੇਸਿਕ ਬੇਸਿਕ ਜਾਣਕਾਰੀ, ਠੀਕ ਆ। ਹੁਣ ਦੇਖੋ, ਜਿਹੜਾ ਕ੍ਰਾਈਟੇਰੀਆ ਹੈਗਾ ਨਾ ਫਿਜ਼ੀਕਲ ਦਾ, ਮੇਲ ਕੈਂਡੀਡੇਟ ਵਾਸਤੇ ਕੀ ਹੈਗਾ ਆ? ਤੁਹਾਨੂੰ ਜਿਹੜੀ ਰਨਿੰਗ ਕਰਨੀ ਹੋਏਗੀ 100 ਮੀਟਰ, ਇਹ ਜਿੱਦਾਂ ਉਮਰ ਤੇ ਆਈਟਮ ਮਾਰਕਸ ਕੀਤੀ ਗਈ 20, 18, 14, 16, ਇਹ ਮੈਂਸ਼ਨ ਕੀਤੀ ਹੋਈ ਆ ਤੇ ਤੁਹਾਨੂੰ ਜਿਹੜਾ ਟਾਈਮ ਦਿੱਤਾ ਜਾਏਗਾ, ਇੰਨੇ ਸੈਕਿੰਡ ਤੁਸੀਂ ਕਰਨੀ ਹੈਗੀ ਆ। 50 kg ਤੁਹਾਨੂੰ ਵਜਨ ਚੁੱਕਣਾ ਪਏਗਾ, ਰੱਸਾ ਚੜ੍ਹਨਾ ਪਏਗਾ ਤੁਹਾਨੂੰ, ਠੀਕ ਆ ਜੀ, 8 ਮੀਟਰ 30 ਸੈਕਿੰਡ ਦੇ ਵਿੱਚ ਤੇ 20 ਸੈਕਿੰਡ ਦੇ ਵਿੱਚ। ਇਹ ਸਾਰੀਆਂ ਕੈਟਾਗਰੀ ਦੇ ਵਾਈਜ਼ ਦੇ ਹਿਸਾਬ ਨਾਲ, ਉਮਰ ਦੇ ਹਿਸਾਬ ਨਾਲ ਜਿਹੜੀਆਂ ਮੈਂਸ਼ਨ ਕੀਤੀਆਂ ਹੋਈਆਂ ਨੇ, ਤੁਸੀਂ ਇਵੇਂ ਇਵੇਂ ਚੜ੍ਹਨਾ ਹੈਗਾ ਆ ਤੇ ਇਹਨਾਂ ਤੁਹਾਨੂੰ ਟਾਈਮ ਵੀ ਦਿੱਤਾ ਹੋਇਆ ਹੈ। ਇਵੇਂ ਹੀ ਫੀਮੇਲ ਦੇ ਲਈ ਵੀ ਮੈਂਸ਼ਨ ਕੀਤਾ ਹੋਇਆ ਹੈ, ਠੀਕ ਹੈ। ਤੇ ਜਿਹੜਾ ਹੋਰ ਇਹਦੇ ਵਿੱਚ ਤੁਹਾਨੂੰ ਦੱਸਦਾ ਹਾਂ, ਇਹੀ ਤੁਹਾਡੇ ਲਈ ਬੇਸਿਕ ਜਿਹੀ ਜਾਣਕਾਰੀ ਆ। ਤੇ ਸਭ ਤੋਂ ਮੇਨ ਜਿਹੜੀ ਤੁਹਾਡੀ ਫਾਰਮ ਭਰਨ ਦੀ ਜਿਹੜੀ ਖਰਚਾ ਹੈਗਾ, ਉਹ ਤੁਹਾਡਾ 1000 ਰੁਪਏ ਹੈਗਾ, ₹1000 only। SC, ST, PWD, ex serviceman ਕਿਸੇ ਦਾ ਕੋਈ ਫੀਸ ਨਹੀਂ ਲੱਗੇਗੀ। ਸਿਰਫ ਜਨਰਲ, ਇਕਨੋਮਿਕਲ ਵੀਕਰ ਸੈਕਸ਼ਨ ਤੇ OBC ਵਾਲਿਆਂ ਨੂੰ 1000 ਰੁਪਇਆ ਪੇ ਕਰਨਾ ਪਏਗਾ। ਬਾਕੀ ਤੁਸੀਂ ਆਨਲਾਈਨ ਫਾਰਮ ਫਿਲ ਕਰ ਸਕਦੇ ਹੋ, ਠੀਕ ਹੈ ਜੀ। ਇਹੀ ਤੁਹਾਡੀਆਂ ਬੇਸਿਕ ਬੇਸਿਕ ਤੁਹਾਡੇ ਲਈ ਜਾਣਕਾਰੀ ਸੀਗੀ ਜੋ ਬਹੁਤ ਹੀ ਇੰਪੋਰਟੈਂਟ ਸੀਗੀ। ਸੋ ਉਮੀਦ ਕਰਦਾ ਜਾਣਕਾਰੀ ਵਧੀਆ ਲੱਗੀ ਹੋਵੇਗੀ। ਜਿਹੜੇ ਵੀ ਕੈਂਡੀਡੇਟ ਇੰਟਰਸਟ ਨੇ, ਫਾਰਮ ਜ਼ਰੂਰ ਫਿਲ ਕਰਿਓ, ਠੀਕ ਹੈ ਜੀ। ਸੋ ਵੀਡੀਓ ਨੂੰ ਲਾਈਕ, ਸ਼ੇਅਰ ਕਰ ਦਿਓ ਜੇਕਰ ਜਾਣਕਾਰੀ ਅੱਛੀ ਹੈ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੁਸੀਂ ਸਭ ਨੇ ਕਾਫੀ ਸਾਰੇ ਸੋਸ਼ਲ ਮੀਡੀਆ ਗਰੁੱਪਸ ਜੁਆਇਨ ਕੀਤੇ ਨੇ, ਤਾਂ ਚੈਨਲ ਨੂੰ ਜ਼ਰੂਰ ਉਸ ਤੱਕ ਪਹੁੰਚਾਇਓ ਤੇ ਮੇਰੀ ਹੈਲਪ ਵੀ ਇਵੇਂ ਹੀ ਜ਼ਰੂਰ ਕਰਦੇ ਰਹੋ। So stay connected, keep subscribing. Thank you so much. Thank you, ਧੰਨਵਾਦ ਜੀ।